ਵਾਹ, ਕਿਆ ਬਾਤ ਹੈ ਜੀ, ਧੂਹ ਵਰਾਈ ਪਈ ਹੈ। ਜਿਹੜੇ ਪਾਸੇ ਸੁਣੋਗੇ ਉਹ ਬੱਲੇ ਬੱਲੇ ਹੋਈ ਪਈ ਹੈ ਜੀ। ਬਾਕੀ ਜਿਹੜਾ ਗੋਦੀ ਮੀਡੀਆ, ਉਹਨੇ ਤਾਂ ਅਹ, ਬਹੁਤ ਵੱਡੇ ਵੱਡੇ ਨੰਬਰ ਦੇ ਦਿੱਤੇ ਨੇ, ਕੋਈ ਡੇਢ ਸੌ ਕਹਿ ਰਿਹਾ, ਦੋ ਸੌ ਛੱਬੀ ਦੇ ਨੇੜੇ ਤੇੜੇ ਹੈਗੀਆਂ ਨੇ। ਉਹ ਕਹਿੰਦੇ ਜਿਹੜੀ ਐਨਡੀਏ ਹੈ, ਜਿਹੜਾ ਬੀਜੇਪੀ ਬੀਜੇਪੀ ਸਭ ਤੋਂ ਵੱਡਾ ਦਲ ਹੋਏਗਾ, ਐਨਡੀਏ ਦੀਆਂ ਡੇਢ ਸੌ ਤੱਕ, ਕੋਈ ਡੇਢ ਸੌ ਕਹਿ ਰਿਹਾ, ਕੋਈ ਚਾਲੀ ਕਹਿ ਰਿਹਾ, ਕੋਈ ਇੱਕ ਸੌ ਪੈਂਤੀ ਕਹਿ ਰਿਹਾ। ਜਾਣੀ ਦੀ ਐਨਡੀਏ ਦੀ ਹੁੰਜਾ ਫੇਰ ਜਿੱਤ ਹੈ, ਜਿਹੜੀ ਅਹ, ਇਸ ਵੇਲੇ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਅਮਰੀਕਾ ਦਾ ਨਾ, ਜਿਹੜੀ ਬੀਜੇਪੀ ਵਾਲੀ ਹੈਗੀ ਆ, ਉਹਦੀ ਹੁੰਜਾ ਫਿਰ ਜਿੱਤ ਹੈ। ਅਹ, ਵੋਟਾਂ ਢੇਰ ਸਾਰੀਆਂ ਵੋਟਾਂ ਪਈਆਂ ਨੇ। ਪਰ ਇੱਕ ਗੱਲ ਜ਼ਰੂਰ ਹੈ, ਮਿਸਟਰ ਸ਼ਾਹ ਉੱਥੇ ਬਹੁਤ ਦਿਨ ਬੈਠਾ ਰਿਹਾ। ਮਿਸਟਰ ਸ਼ਾਹ ਦਾ ਉੱਥੇ ਬੈਠਣ ਦਾ ਮੈਂ ਹਿਸਾਬ ਲਾਉਣਾ, ਮੇਬੀ ਆਮ ਰੋਂਗ, ਉੱਥੇ ਬੈਠਣ ਦਾ ਕਾਰਨ ਹੈ ਕਾਰਨ ਇਹ ਹੈ ਕਿ ਜਿਹੜਾ ਫਸਟ ਫੇਜ਼ ਸੀਗਾ, ਫਸਟ ਫੇਜ਼ ਦੇ ਵਿੱਚ ਐਨਡੀਏ ਬਿਹਾਈਂਡ ਹੈ। ਸਰਕਾਰ ਕੋਲੇ ਹਰ ਰਿਪੋਰਟ ਜਾਂਦੀ ਹੈ। ਸ਼ਾਇਦ ਉਹਨਾਂ ਨੇ ਇਸ ਗੱਲ ਨੂੰ ਸੋਚਿਆ ਨਹੀਂ ਹੋਵੇਗਾ ਕਿ ਉਹ ਇੰਨਾ ਪਿੱਛੇ ਚਲਾ ਜਾਏਗਾ। ਫਸਟ ਫੇਜ਼ ਪਿੱਛੇ ਨੇ, ਜਿਹੜੀਆਂ ਪਹਿਲਾਂ ਇੱਕ ਸੌ ਬਾਈ ਹੋਈਆਂ ਸੀ, ਇੱਕ ਸੌ ਇੱਕੀ, ਦੂਜੀਆਂ ਇੱਕ ਸੌ ਬਾਈ ਨੇ, ਵੀ ਪਿੱਛੇ ਸੀਗੇ। ਇਸ ਕਰਕੇ ਮਿਸਟਰ ਸ਼ਾਹ ਪਟਨੇ ਜਾ ਬੈਠਾ ਤੇ ਅਗਲਾ ਫੇਜ਼ ਹੈ, ਪਤਾ ਨਹੀਂ ਉਹ ਕਿਹੜੇ ਪਾਸੇ ਜਾਏਗਾ। ਕਈਆਂ ਕਨਸਟੀਚੁਐਂਸੀਜ਼ ਦੇ ਵਿੱਚ ਚੁਰੰਜਾ ਪਚੱਤਰ ਪਰਸੈਂਟ ਵੋਟਾਂ ਪਈਆਂ ਨੇ।